ਤੇ ਦੋਸਤੋ, ਲਗਾਤਾਰ ਜਿਹੜੀ ਏ ਉਹ 24 ਘੰਟੇ ਹੋ ਗਏ ਨੇ, 24 ਘੰਟਿਆਂ ਤੋਂ ਲਗਾਤਾਰ ਜਿਹੜੀ ਏ ਉਹ, 24 ਘੰਟੇ ਨਹੀਂ, ਵੱਧ ਹੀ ਹੋ ਗਏ ਆ। ਕੱਲ੍ਹ ਰਾਤ ਦਾ ਜਿਹੜਾ ਆ ਉਹ ਮੀਂਹ ਪੈ ਰਿਹਾ ਆ, ਲਗਾਤਾਰ ਪੈ ਰਿਹਾ ਆ। ਕੱਲ੍ਹ ਰਾਤ ਵੀ ਪੈਂਦਾ ਰਿਹਾ, ਕੱਲ੍ਹ ਦਿਨੇ ਵੀ ਪੈਂਦਾ ਰਿਹਾ ਤੇ ਰਾਤ ਵੀ ਪੈਂਦਾ ਰਿਹਾ ਤੇ ਹਾਲੇ ਤੱਕ ਵੀ ਜਿਹੜਾ ਆ ਇਹ ਮੀਂਹ ਬਿਲਕੁਲ ਬੰਦ ਨਹੀਂ ਹੋਇਆ। ਲਗਾਤਾਰ ਜਿਹੜਾ ਆ 24 ਘੰਟਿਆਂ ਤੋਂ ਇਹ ਮੀਂਹ ਪੈ ਰਿਹਾ ਆ ਤੇ ਬਹੁਤ ਜਿਹੜੇ ਆ ਉਹ ਮੰਦੇ ਹਾਲ ਨੇ ਮੀਂਹ ਦੇ, ਇੰਨੇ ਜ਼ਿਆਦਾ ਮੰਦੇ ਹਾਲ ਨੇ ਕਿ ਪੁੱਛੋ ਹੀ ਕੁਝ ਨਾ। ਤੇ ਤੁਸੀਂ ਇਹਦੇ ਤੇ ਕੀ ਕਹਿਣਾ ਚਾਹੋਗੇ ਮੰਦੇ ਹਾਲਾਤਾਂ ਦੇ ਉੱਤੇ? ਤੁਹਾਡੇ ਕਿੱਥੇ ਕਿੱਥੇ ਜਿਹੜਾ ਆ ਉਹ ਮੀਂਹ ਪੈ ਰਿਹਾ ਆ, ਕਿੱਦਾਂ ਪੈ ਰਿਹਾ ਆ, ਜ਼ਰਾ ਕਮੈਂਟ ਕਰਕੇ ਜ਼ਰੂਰ ਦੱਸਿਓ। ਤੁਸੀਂ ਦੇਖਦੇ ਪਏ ਹੋ ਕਿ ਭਾਵੇਂ ਜਿਹੜਾ ਆ ਥੋੜ੍ਹਾ ਜਿਹਾ ਸਲੋ ਜ਼ਰੂਰ ਹੁੰਦਾ ਆ, ਪਰ ਕਿਤੇ ਨਾ ਕਿਤੇ ਜਿਹੜਾ ਆ ਉਹ ਫੇਰ ਵੀ ਤੇਜ਼ ਜਿਹੜਾ ਆ ਹੋ ਜਾਂਦਾ ਆ। ਤੇ ਲਗਾਤਾਰ ਜਿਹੜਾ ਆ ਉਹ ਤੁਸੀਂ ਦੇਖਦੇ ਪਏ ਹੋ ਕਿ ਮੀਂਹ ਜਿਹੜਾ ਆ ਉਹ ਕਾਫੀ ਜ਼ਿਆਦਾ ਜਿਹੜਾ ਪਈ ਜਾ ਰਿਹਾ ਆ। ਤੇ ਮੀਂਹ ਜਿਹੜਾ ਆ ਉਹ ਲਾਈਵ ਹੀ ਜਿਹੜੀ تصਵੀਰਾਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦੇ ਪਏ ਆ ਕਿ ਪਿਛਲੇ 24 ਘੰਟਿਆਂ ਤੋਂ, 24 ਘੰਟੇ ਵੀ ਨਹੀਂ ਲਾ ਸਕਦੇ ਆਪਾਂ, 36 ਘੰਟੇ ਲਾ ਲਓ, ਕਿਉਂਕਿ 36 ਘੰਟਿਆਂ ਤੋਂ ਲਗਾਤਾਰ ਬਰਸਾਤ ਜਿਹੜੀ ਏ ਉਹ ਹੋ ਰਹੀ ਏ ਤੇ ਰੁਕਣ ਦਾ ਬਿਲਕੁਲ ਵੀ ਨਾਂ ਨਹੀਂ ਲੈ ਰਹੀ। ਤੇ ਇਹਦੇ ਨਾਲ ਜਿਹੜਾ ਆ ਦਰਿਆ ਦੇ ਕੰਢਿਆਂ ਤੇ ਰਹਿਣ ਵਾਲੇ ਲੋਕ ਤੇ ਹੋਰ ਲੋਕ ਜਿਹੜੇ ਨੇ ਉਹ ਬਰਸਾਤ ਤੋਂ ਜਿਹੜਾ ਆ ਕਾਫੀ ਜ਼ਿਆਦਾ ਮਾੜੇ ਹਾਲਾਤ ਹੋਏ ਪਏ ਨੇ। ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਤੁਸੀਂ ਕਿੱਥੋਂ ਦੇਖਦੇ ਪਏ ਹੋ ਜਾਂ ਕਿਵੇਂ ਦੇਖਦੇ ਪਏ ਹੋ ਤੇ ਕੀ ਕਹਿਣਾ ਚਾਹੋਗੇ ਇਹਨਾਂ ਹਾਲਾਤਾਂ ਬਾਰੇ। ਲਗਾਤਾਰ ਜਿਹੜਾ ਆ ਉਹ ਮੀਂਹ ਪਈ ਜਾਣ ਡਿਆ, ਪਈ ਜਾਣ ਡਿਆ ਆ। ਜੇਕਰ ਰੁਕਦਾ ਵੀ ਤੇ ਸਿਰਫ 2-4 ਮਿੰਟ, ਜਿਹਦੇ 'ਚ ਉਹ ਵੀ ਰੁਕਦਾ ਨਹੀਂ, ਸਲੋ ਹੁੰਦਾ ਆ, ਥੋੜ੍ਹੀ ਦੇਰ ਦੇ ਲਈ ਸਲੋ ਹੁੰਦਾ ਆ ਤੇ ਉਸ ਤੋਂ ਬਾਅਦ ਫਿਰ ਇੱਕਦਮ ਹੀ ਜਿਹੜਾ ਆ ਉਹ ਬਵੰਡਰ ਹੀ ਆ ਜਾਂਦਾ ਇੱਕ ਹਿਸਾਬ ਦਾ, ਤੇ ਪੂਰਾ ਤੇਜ਼ ਜਿਹੜਾ ਆ ਮੀਂਹ ਪੈਣਾ ਸ਼ੁਰੂ ਹੋ ਜਾਂਦਾ ਤੇ ਹਾਲਾਤ ਜਿਹੜੇ ਆ ਉਹ ਕਾਫੀ ਜ਼ਿਆਦਾ ਜਿਹੜੇ ਆ ਮਾੜੇ ਨਜ਼ਰ ਆ ਰਹੇ ਆ। ਤੇ ਤੁਹਾਡੇ ਕਿਵੇਂ ਆ ਜਿਹੜੇ ਆ ਹਾਲਾਤ, ਕਿਵੇਂ ਚੱਲਦੇ ਪਏ ਆ? ਇੱਥੇ ਤਾਂ ਥੋੜ੍ਹਾ ਜਿਹੜਾ ਆ ਉਹ ਜਿਹੜੇ ਮਾੜੇ ਘਰ ਨੇ ਕੁਝ, ਉਹਨਾਂ ਦੀਆਂ ਕੰਧਾਂ ਕੁੰਧਾਂ ਦਾ ਵੀ ਕਾਫੀ ਜ਼ਿਆਦਾ ਨੁਕਸਾਨ ਹੋਇਆ ਆ। ਕੰਧਾਂ ਚੋਈ ਜਾਣ ਡਈਆਂ ਲੋਕਾਂ ਦੀਆਂ, ਛੱਤਾਂ ਚੋ ਰਹੀਆਂ, ਕੋਠੇ ਚੋ ਰਹੇ ਨੇ, ਜਿਹਦੇ 'ਚ ਕੁਝ ਤਸਵੀਰਾਂ ਸਾਹਮਣੇ ਆਈਆਂ ਕਿ ਲੋਕਾਂ ਦੇ ਘਰ ਵੀ ਡਿੱਗੇ ਪਏ ਨੇ, ਜਿਨ੍ਹਾਂ ਦੀਆਂ ਕਈਆਂ ਦੀਆਂ ਕੰਧਾਂ ਵੀ ਡਿੱਗੀਆਂ ਪਈਆਂ ਨੇ, ਸਾਈਡਾਂ ਵਾਲੀਆਂ ਜਿਹੜੀਆਂ ਖੇਤਾਂ ਨੂੰ ਲੱਗਦੀਆਂ ਨੇ ਖਾਸ ਕਰਕੇ, ਤੇ ਬੜੇ ਮੰਦੇ ਹਾਲ ਨੇ। ਤੇ ਤੁਸੀਂ ਦੇਖਦੇ ਹੀ ਪਏ ਹੋ ਲਗਭਗ। ਕੀ ਕਹਿਣਾ ਚਾਹੋਗੇ, ਕਿੱਥੋਂ ਦੇਖਦੇ ਪਏ ਹੋ ਤੇ ਕਿਸ ਤਰ੍ਹਾਂ ਦੇਖਦੇ ਪਏ ਹੋ? ਤੇ ਮਲੇਸ਼ੀਆ ਤੋਂ ਸਿਮਰਨ ਸਿੰਘ ਜੀ, ਮਲੇਸ਼ੀਆ ਵਾਲਿਓ ਕਿੱਦਾਂ? ਪੰਜਾਬ ਦੇ ਵਿੱਚ ਤਾਂ ਮਿੱਤਰ ਜੀ ਬਹੁਤ ਜ਼ਿਆਦਾ ਮੰਦੇ ਹਾਲ ਨੇ। ਫਿਲਹਾਲ ਅੱਜ ਮੈਂ ਜਿਹੜਾ ਆ ਉਹ ਘਰੋਂ ਹੀ ਤੁਹਾਨੂੰ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰਦਾ ਪਿਆ ਵਾਂ, ਪਰ ਉਹ ਵੀ ਤਾਂ ਵੀ ਥੋੜ੍ਹਾ ਜਿਹਾ ਮੌਸਮ ਢਿੱਲਾ ਹੋਇਆ ਆ, ਪਰ ਢਿੱਲਾ ਵੀ ਕਾਹਦਾ ਹੋਇਆ ਆ, ਸਮਝ ਲਓ ਵੀ ਢਿੱਲਾ ਨਹੀਂ ਹੋਇਆ, ਕਹਿ ਸਕਦੇ ਹਾਂ ਵੀ ਢਿੱਲਾ ਹੋਇਆ, ਪਰ ਹਾਲਾਤ ਮਾੜੇ ਹੀ ਏ, ਬਹੁਤ ਬੁਰੇ ਹਾਲ ਨੇ। ਖਾਸ ਕਰਕੇ ਜਿਹੜੇ ਦਰਿਆ ਦੇ ਕੰਢੇ ਨੇ, ਜਿਵੇਂ ਕਿ ਗੁਰਦਾਸਪੁਰ ਦੇ ਨਾਲ ਰਾਵੀ ਤੇ ਬਿਆਸ ਲੱਗਦੇ ਨੇ, ਉੱਥੇ ਵੀ ਮਾਰ ਜਿਹੜੀ ਪੈ ਰਹੀ ਹੈ, ਮੁਕੇਰੀਆਂ ਨੂੰ ਵੀ ਬਿਆਸ ਦੀ ਮਾਰ ਪੈ ਰਹੀ ਹੈ। ਉੱਧਰ ਸਤਲੁਜ ਤੇ ਬਿਆਸ ਜਿਹੜਾ ਆ, ਲੁਧਿਆਣਾ, ਤਰਨਤਾਰਨ, ਇੱਧਰਲੀਆਂ ਸਾਈਡਾਂ ਨੂੰ ਵੀ ਜਿਹੜੀ ਉਹ ਕਾਫੀ ਜ਼ਿਆਦਾ ਜਿਹੜੀ ਉਹ ਮਾਰ ਪੈ ਰਹੀ ਹੈ ਤੇ ਮੰਦੇ ਹਾਲ ਨੇ, ਮੰਦੇ ਹਾਲ। ਤੇ ਪੰਜਾਬ ਦੇ ਵਿੱਚ ਇਸ ਵਾਰ ਜਿਹੜਾ ਆ ਉਹ ਸਮਝ ਲਓ ਵੀ ਹੜ੍ਹਾਂ ਦੀ ਸਥਿਤੀ ਅੱਗੇ ਨਾਲੋਂ ਜ਼ਿਆਦਾ ਆ ਤੇ ਪਾਣੀ ਜਿਹੜੇ ਨੇ ਉਹ ਹੜ੍ਹਾਂ ਦੀ ਮਾਰ ਜਿਹੜੀ ਉਹ ਕਾਫੀ ਜ਼ਿਆਦਾ ਪੈ ਰਹੀ ਹੈ। ਬਹੁਤ ਮੰਦੇ ਹਾਲ ਨੇ, ਬੜੇ ਮੰਦੇ ਹਾਲ ਆ। ਵੇਖੋ, ਮੈਂ ਕਹਿ ਰਿਹਾ ਨੇ ਵੀ ਥੰਮਿਆ ਨਹੀਂ, ਇੱਕਦਮ ਹੀ ਤੇਜ਼ ਹੋਣਾ ਸ਼ੁਰੂ ਹੋ ਗਿਆ ਫੇਰ। ਜਿੱਥੇ ਕਿ ਥੋੜ੍ਹਾ ਠੀਕ ਠਾਕ ਹੋਇਆ ਸੀ, ਉੱਥੇ ਹੁਣ ਫੇਰ ਇੱਕਦਮ ਜਿਹੜਾ ਆ ਉਹ ਤੇਜ਼ ਹੋ ਗਿਆ ਆ। ਫੇਰ ਜਿਹੜੇ ਹਾਲਾਤ ਆ ਉੱਥੇ ਹੀ ਆ ਗਏ ਨੇ। ਕਹਿਣ ਦਾ ਭਾਵ ਇਹ ਆ ਵੀ ਮੀਂਹ ਹਟਦਾ ਹੀ ਨਹੀਂ, ਹਟਣ ਦਾ ਨਾਂ ਬਿਲਕੁਲ ਨਹੀਂ ਲੈ ਰਿਹਾ ਤੇ ਲਗਾਤਾਰ ਹੀ ਜਿਹੜਾ ਆ ਉਹ ਮੀਂਹ ਜਿਹੜਾ ਆ ਉਹ ਪੰਜਾਬ ਦੇ ਵਿੱਚ ਪਈ ਜਾ ਰਿਹਾ ਆ। ਪੰਜਾਬ ਦੇ ਵਿੱਚ ਜਿਹੜੇ ਆ ਮੰਦੇ ਹਾਲ ਬਣੇ ਹੋਏ ਆ, ਨਾਲ ਠੰਡੀਆਂ ਹਵਾਵਾਂ ਵੀ ਜਿਹੜੀਆਂ ਨੇ ਉਹ ਚੱਲਦੀਆਂ ਪਈਆਂ ਨੇ ਤੇ ਬਹੁਤ ਜ਼ਿਆਦਾ ਜਗ੍ਹਾਵਾਂ ਦੇ ਉੱਤੇ ਜਿਹੜੀ ਉਹ ਲਾਈਟ ਵੀ ਬੰਦ ਆ। ਜੇਕਰ ਇੱਧਰ ਦੀਆਂ ਵੀ ਮੈਂ ਤਸਵੀਰਾਂ ਦਿਖਾਵਾਂ ਤਾਂ ਤੁਸੀਂ ਦੇਖਦੇ ਪਏ ਹੋ ਵੀ ਲਗਾਤਾਰ ਜਿਹੜਾ ਆ ਉਹ ਮੰਦੇ ਹਾਲ ਨੇ। ਇਹਦੇ 'ਚ ਪਸ਼ੂ ਪੰਛੀ ਵਾਸਤੇ ਵੀ ਜਿਹੜਾ ਆ ਉਹ ਕਾਫੀ ਜ਼ਿਆਦਾ ਮਾੜਾ ਚੱਲਣ ਡਿਆ, ਕਿਉਂਕਿ ਖਾਣ ਪੀਣ ਨੂੰ ਕੁਝ ਨਹੀਂ ਲੱਭਦਾ ਪਿਆ ਪੰਛੀਆਂ ਨੂੰ, ਤੇ ਪੰਛੀ ਵੀ ਵਿਚਾਰੇ ਜਿਹੜੇ ਆ ਉਹ ਇੱਦਾਂ ਹੀ ਤੁਰਦੇ ਫਿਰਦੇ ਪਏ ਆ ਤੇ ਮੰਦੇ ਹਾਲ ਨੇ, ਕਹਿਣ ਦਾ ਭਾਵ ਮੰਦੇ ਹਾਲ ਤੇ ਬਹੁਤ ਬੁਰੇ ਹਾਲ ਨੇ। ਤੁਸੀਂ ਕੀ ਕਹਿਣਾ ਚਾਹੋਗੇ, ਆਪਣਾ ਕਮੈਂਟ ਕਰਕੇ ਜ਼ਰੂਰ ਦੱਸਿਓ। ਜ਼ਿਆਦਾ ਲੰਮਾ ਲਾਈਵ ਆਪਾਂ ਨਹੀਂ ਖਿੱਚਦੇ, ਇੰਨਾ ਕੁ ਬੜਾ ਆ। ਤੇ ਦੱਸਿਓ ਜ਼ਰੂਰ ਵੀ ਤੁਹਾਡੇ ਏਰੀਏ ਦੇ ਜਿਹੜੇ ਆ ਉਹ ਕੀ ਹਾਲਾਤ ਨੇ। ਜੇਕਰ ਤੁਸੀਂ ਪੰਜਾਬ ਦੇ ਵਿੱਚ ਦੇਖਦੇ ਪਏ ਹੋ ਤੇ ਜ਼ਰੂਰ ਦੱਸਿਓ। ਮਯੰਕ ਹੋਣਾਂ ਨੇ ਕਿਹਾ ਆ, ਕੀ ਹਾਲ ਹੈ ਧਰਮ ਭਾਜੀ? ਬਹੁਤ ਵਧੀਆ ਭਾਜੀ, thank you very much. ਹਾਲ ਤੇ ਫਿਲਹਾਲ ਠੀਕ ਨੇ, ਪਰ ਪੰਜਾਬ ਦੇ ਹਾਲ ਕਾਫੀ ਬੱਤਰ ਹੈ ਮਯੰਕ ਭਾਜੀ, ਤੇ ਬੜੇ ਮੰਦੇ ਹਾਲ ਹੈ। ਕਹਿਣ ਤੋਂ ਭਾਵ ਵੀ ਮਯੰਕ ਜੀ ਕੀ ਕਹਿ ਸਕਦੇ ਆ, ਕਿਉਂਕਿ ਮੰਦੇ ਹਾਲ ਤਾਂ ਹੀ ਕਹਿ ਸਕਦੇ ਆ ਕਿਉਂਕਿ ਬਰਸਾਤ ਨੇ ਜਿਹੜਾ ਆ ਕਾਫੀ ਜ਼ਿਆਦਾ ਜਿਹੜਾ ਆ ਬੁਰਾ ਹਾਲ ਕੀਤਾ ਹੋਇਆ ਆ। ਆਪਾਂ ਵੀ ਗੁਰਦਾਸ ਨੰਗਲ ਤੋਂ ਆ ਯਾਰ, ਕਿਆ ਬਾਤ ਆ, ਬਹੁਤ ਵਧੀਆ ਮਯੰਕ ਜੀ। ਗੁਰਦਾਸ ਨੰਗਲ ਵਾਲਿਓ, ਗੁਰਦਾਸ ਨੰਗਲ ਤੇ ਫੇਰ ਵੀ ਹਾਲੇ ਠੀਕ ਆ, ਬੜੇ ਠੀਕ ਠਾਕ ਆ। ਮੀਂਹ ਭਾਵੇਂ ਜਿੰਨੇ ਮਰਜ਼ੀ ਪੈ ਰਹੇ ਆ, ਪਰ ਪਾਣੀ ਪੂਣੀ ਤੋਂ ਬਚਾਅ ਹੀ ਹੈ ਗੁਰਦਾਸ ਨੰਗਲ ਦਾ। ਪਰ ਕੀ ਕਰੀਏ, ਬਾਹਰ ਬਹੁਤ ਬੁਰਾ ਹਾਲ ਆ। ਸ਼ਿਵ ਮੰਦਰ ਤੋਂ, ਜੈ ਸ਼ੰਕਰ ਦੀ, ਸ਼ਿਵ ਮੰਦਰ ਤੋਂ ਮਯੰਕ, ਕਿਆ ਬਾਤ ਆ। ਠੀਕ ਹੈ, ਠੀਕ ਹੈ। ਪੰਡਤ ਜੀ, ਪੰਡਤ ਜੀ ਦੇ ਬੇਟੇ। ਤੇ ਕੀ ਕਹੀਏ ਯਾਰ, ਬਹੁਤ ਮੰਦੇ ਹਾਲ ਆ ਬਾਹਰ, ਇੰਨਾ ਜ਼ਿਆਦਾ ਮੰਦਾ ਹਾਲ ਆ ਕਿ ਲੋਕਾਂ ਦੇ ਜਿਹੜੇ ਨੇ ਉਹ, ਮੈਂ ਕੱਲ੍ਹ ਤਸਵੀਰਾਂ ਦੇਖਦਾ ਪਿਆ ਸੀ, ਸਾਡੇ ਕੋਲ ਖਬਰ ਇੱਕ ਪਹੁੰਚੀ ਸੀ ਕਿ ਇੱਕ ਬਾਪੂ ਜੀ ਜਿਹੜੇ ਆ ਉਹ ਛਤੜੀ ਦੇ ਨਾਲ ਰਾਤ ਕੱਟੀ ਉਹਨਾਂ ਨੇ ਸਾਤੇ ਦੇ ਥੱਲੇ। ਹਾਲਾਂਕਿ ਜੇ ਹਵਾਵਾਂ ਤੇਜ਼ ਚੱਲ ਪੈਂਦੀਆਂ ਤੇ ਸ਼ਾਇਦ ਉਹ ਛਤੜੀ ਵੀ ਉੱਡ ਜਾਂਦੀ। ਤੇ ਇੱਕ ਬਾਪੂ ਜੀ ਤਰਪਾਲ ਥੱਲੇ ਸੀ, ਬੇਬੇ ਜੀ ਛਤੜੀ ਥੱਲੇ ਸੀ। ਕਹਿਣ ਤੋਂ ਭਾਵ ਇਹ ਆ ਕਿ ਮੰਦੇ ਹਾਲਾਤ ਆ। ਮੇਰੀ ਹੋਸ਼ ਸੰਭਾਲ ਦੇ ਵਿੱਚ ਜੇ ਆਪਾਂ ਗੱਲ ਕਰ ਲਈਏ ਵੀ ਪਹਿਲਾ ਇੱਦਾਂ ਦਾ ਮੀਂਹ ਹੈ ਜਿਹਦੇ 'ਚ ਬਹੁਤ ਜ਼ਿਆਦਾ ਮੰਦੇ ਹਾਲਾਤ ਦੇਖਣ ਨੂੰ ਮਿਲਦੇ ਪਏ ਆ। ਹਾਲਾਂਕਿ 23 ਦੇ ਵਿੱਚ ਵੀ ਕਾਫੀ ਜ਼ਿਆਦਾ, 2023 'ਚ ਵੀ ਕਾਫੀ ਜ਼ਿਆਦਾ ਜਿਹੜੇ ਆ ਉਹ ਮੀਂਹ ਆਏ ਸੀ, ਦਰਿਆਵਾਂ ਦੇ ਕੰਢੇ ਟੁੱਟ ਗਏ ਸੀ, ਹੜ੍ਹ ਆਏ ਸੀ, ਪਰ ਉਦੋਂ ਇੰਨੇ ਜ਼ਿਆਦਾ ਮੀਂਹ ਨਹੀਂ ਆਏ ਸੀ। ਤੇ ਐਤਕੀ ਜਿਹੜਾ ਆ ਉਹ ਮੀਂਹਾਂ ਦੇ ਨਾਲ ਹਾਲਾਤ ਜਿਹੜੇ ਆ ਉਹ ਕਾਫੀ ਜ਼ਿਆਦਾ ਜਿਹੜੇ ਆ ਉਹ ਬੁਰੇ ਹੋਏ ਪਏ ਆ। ਇੰਨੇ ਬੁਰੇ ਹੋਏ ਪਏ ਆ ਵੀ ਕੁਝ ਕਹਿਣ ਦੀ ਗੱਲ ਹੀ ਨਹੀਂ ਹੈਗੀ। ਤੇ ਲਗਾਤਾਰ ਜਿਹੜਾ ਮੀਂਹ ਨੇ ਜਿਹੜਾ ਆ ਕੰਮ ਖਰਾਬ ਕੀਤਾ ਹੋਇਆ ਆ। ਤਸਵੀਰਾਂ ਤੁਸੀਂ ਦੇਖਦੇ ਪਏ ਹੋ ਮੇਰੇ ਨਾਲ, ਲਗਾਤਾਰ ਤਸਵੀਰਾਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕੀਤੀ ਜਾਂਦੀ। ਹਾਲਾਂਕਿ ਆਹ ਤਸਵੀਰਾਂ ਜਿਹੜੀਆਂ ਮੈਂ ਆਪਣੀ ਇੱਕ ਸ਼ੈੱਡ ਦੇ ਥੱਲੇ ਖਲੋ ਕੇ ਕੈਪਚਰ ਕਰਨ ਦੀ ਕੋਸ਼ਿਸ਼ ਕਰਦਾ ਪਿਆ ਵਾਂ ਤੇ ਗੱਲ ਕਰਨ ਦੀ ਕੋਸ਼ਿਸ਼ ਕਰਦਾ ਪਿਆ ਵਾਂ ਕਿ ਹਾਲਾਤ ਜਿਹੜੇ ਨੇ ਉਹ ਕਾਫੀ ਜ਼ਿਆਦਾ ਮੰਦੇ ਨੇ। ਤੇ ਸਵੇਰੇ ਸਵੇਰੇ ਉੱਠਦਿਆਂ ਸਾਰ ਹੀ ਕੋਸ਼ਿਸ਼ ਕੀਤੀ ਵੀ ਤੁਹਾਡੇ ਰੂਬਰੂ ਹੋਈਏ, ਤੁਹਾਡੇ ਨਾਲ ਗੱਲਬਾਤ ਕਰੀਏ ਤੇ ਪੁੱਛੀਏ ਵੀ ਹਾਲ ਕਿਵੇਂ ਦੇ ਨੇ। ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਤੁਹਾਡੇ ਉੱਧਰ ਦੇ ਹਾਲਾਤ ਕਿਵੇਂ ਦੇ ਨੇ। ਤੇ ਮੀਂਹ ਵੇਖ ਲਓ ਫੇਰ ਤੇਜ਼ ਹੋ ਗਿਆ, ਇੱਕਦਮ ਹੀ ਜਿਹੜਾ ਆ ਤੇਜ਼ ਹੋ ਗਿਆ ਆ। ਕਹਿਣ ਦਾ ਮਤਲਬ ਰੁਕਿਆ ਨਹੀਂ, ਥੋੜ੍ਹੀ ਜਿਹੀ ਘਟਿਆ ਸੀ, ਘਟਿਆ, ਘਟਦਾ ਆ ਤੇ ਉਸ ਤੋਂ ਬਾਅਦ ਫੇਰ ਜਿਹੜਾ ਆ ਉਹੀ ਹਾਲਾਤ ਜਿਹੜੇ ਆ ਹੋ ਜਾਂਦੇ ਆ। ਹਾਲਾਤ ਫੇਰ ਜਿਹੜੇ ਆ ਉਹ ਤੁਸੀਂ ਦੇਖਦੇ ਪਏ ਹੋ ਕਿ ਇੱਕਦਮ ਮੀਂਹ ਜਿਹੜਾ ਆ ਤੇਜ਼ ਹੋ ਗਿਆ ਆ।
ਮੀਂਹ ਹਟਦਾ ਨਹੀਂ, ਤੇਜ਼ ਹੋ ਜਾਂਦਾ ਆ ਤੇ ਤੇਜ਼ ਹੋਣ ਦੇ ਨਾਲ ਇਹ ਆ ਵੀ ਫੇਰ ਜਿਹੜਾ ਆ ਉਹੀ ਹਾਲ ਹੋਣੇ ਸ਼ੁਰੂ ਹੋ ਜਾਂਦੇ ਆ ਤੇ ਇੰਨਾ ਜ਼ਿਆਦਾ ਬੁਰਾ ਹਾਲ ਜਿਹੜਾ ਆ ਉਹ ਚੱਲਦਾ ਪਿਆ ਹੈ। ਮੇਰੀ ਆਵਾਜ਼ ਵੀ ਸ਼ਾਇਦ ਮੀਂਹ ਦੇ ਪਾਣੀ ਦੇ ਨਾਲ ਦਬਦੀ ਪਈ ਹੋਏਗੀ, ਕਿਉਂਕਿ ਇੰਨੀ ਜ਼ਿਆਦਾ ਤੇਜ਼ ਮੀਂਹ ਦੇ ਨਾਲ ਜਿਹੜਾ ਆ ਉਹ ਜਿਹੜਾ ਆ ਆਵਾਜ਼ ਦਾ ਵੀ ਬੈਲੈਂਸ ਨਹੀਂ ਬਣ ਪਾਉਂਦਾ ਕਈ ਵਾਰੀ। ਤੇ ਇੱਧਰ ਤੁਸੀਂ ਦੇਖਦੇ ਪਏ ਹੋ ਵੀ ਦੁਬਾਰਾ ਤੋਂ ਨਾਲੀਆਂ ਜਿਹੜੀਆਂ ਨੇ ਉਹ ਭਰ ਗਈਆਂ ਨੇ ਤੇ ਜਿਹੜਾ ਆ ਤੇ ਮਹਿੰਕਨੀ ਨੇ ਕਿਹਾ ਆ ਕਿ 100%, 100% ਜਿਹੜਾ ਆ ਉਹ ਅੱਜ ਵੀ ਦੱਸਿਆ ਗਿਆ ਆ ਮੀਂਹ। ਤੇ ਹਾਲਾਤ ਤੁਸੀਂ ਦੇਖ ਹੀ ਸਕਦੇ ਹੋ ਕਿ ਮੀਂਹ ਦੇ ਕਿੰਨੇ ਜ਼ਿਆਦਾ ਖਰਾਬ ਹੋਏ ਪਏ ਨੇ। ਬਹੁਤ ਜ਼ਿਆਦਾ ਜਿਹੜਾ ਆ ਉਹ ਤੇਜ਼ ਮੀਂਹ ਜਿਹੜਾ ਆ ਉਹ ਆ ਰਿਹਾ ਆ। ਬੜੇ ਜਿਹੜੇ ਮੰਦੇ ਹਾਲ ਨੇ ਤੇ ਕਾਫੀ ਜ਼ਿਆਦਾ ਜਿਹੜੇ ਨੇ ਉਹ ਬਰਸਾਤ ਦੇ ਨਾਲ ਜਿਹੜੇ ਬੁਰੇ ਹਾਲਾਤ ਹੋਏ ਪਏ ਆ। ਤੇ ਆਪਣਾ ਆਪਣਾ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਕਿੱਥੋਂ ਕਿੱਥੋਂ ਦੇਖਦੇ ਪਏ ਹੋ ਤੇ ਕਿਵੇਂ ਕਿਵੇਂ ਦੇਖਦੇ ਪਏ ਹੋ। ਤੇ ਦੋਸਤੋ, ਮਿਲਦੇ ਆ ਤੁਹਾਨੂੰ ਕਿਸੇ ਅਗਲੇ ਵੀਡੀਓ ਦੇ ਨਾਲ। ਫਿਲਹਾਲ ਆਪਾਂ ਤੁਹਾਡੇ ਤੋਂ ਇਜਾਜ਼ਤ ਲੈਂਦੇ ਹਾਂ। ਧੰਨਵਾਦ। ਇੰਨਾ ਕੁ ਜ਼ਿਆਦਾ ਲਾਈਵ ਨਹੀਂ ਕਰਨਾ, ਇੰਨਾ ਹੀ ਬੜਾ ਆ।